ਸਿਰਫ 2 ਮਿੰਟ ਉਹ ਆਪਣੇ ਸਿਰਫ ਇਸ ਪ੍ਰੋਗਰਾਮ ਦੇ ਲਈ ਬੋਲਣ, ਫਿਰ ਉਸ ਤੋਂ ਬਾਅਦ ਚੀਨਾ ਜੀ ਬੋਲਣਗੇ, ਸੋਨੀ ਬ੍ਰਹਮਪੁਰ ਉਹ ਵੀ ਤੁਹਾਡੇ ਨਾਲ ਰੂਬਰੂ ਹੋਣਗੇ। ਕੈਪਟਨ ਸੰਦੀਪ ਸੰਧੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਔਰ ਜਿਹੜੇ ਵੀ ਵੀਰ ਸੱਜਣ ਜਿਨ੍ਹਾਂ ਕਰਕੇ ਅੱਜ ਇਹ ਠਾਠਾਂ ਮਾਰਦਾ ਇਕੱਠ ਇੱਥੇ ਹੋਇਆ, ਮੈਂ ਬਹੁਤ ਬਹੁਤ ਵਧਾਈ ਦਿੰਦਾ। ਕਿਸਾਨੀ ਮੋਰਚੇ ਤੋਂ ਬਾਅਦ ਜੇ ਕਿਤੇ ਪੰਜਾਬ ਆਏਂ ਇਕੱਠਾ ਹੋਇਆ, ਉਹ ਅੱਜ ਇੱਥੇ ਇਕੱਠਾ ਹੋਇਆ। ਤੁਹਾਨੂੰ ਬਹੁਤ ਬਹੁਤ ਵਧਾਈਆਂ। ਇੱਕ ਵਾਰੀ ਆਪਾਂ ਜੈਕਾਰਾ ਬੋਲੀਏ ਸਾਰੇ ਇਕੱਠੇ ਹੋ ਕੇ, ਬੋਲੇ ਸੋ ਨਿਹਾਲ। ਤੁਹਾਡੇ ਨਾਲ ਹੈ, ਜੋ ਤੁਹਾਡਾ ਹੁਕਮ ਹੋਊਗਾ ਸਿਰ ਮੱਥੇ ਹੈ। ਇਹ ਚੀਜ਼ਾਂ ਸਾਡੀਆਂ ਵਿਰਸਾ ਹੈ, ਇਹ ਵਿਰਸਾ ਚਾਲੂ ਰੱਖਣਾ ਚਾਹੀਦਾ ਹੈ। ਇਹਦੇ ਵਿੱਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ। ਸਾਨੂੰ ਇਹਦੇ ਵਿੱਚ ਮੈਂ ਕਿਸੇ ਤੇ ਦੋਸ਼ ਨਹੀਂ ਲਾਊਂਗਾ, ਪਰ ਜਿਹੜਾ ਐਡਾ ਵੱਡਾ ਵਿਸ਼ਾਲ ਇਕੱਠ, ਜਿੰਨੇ ਤੁਸੀਂ ਇੱਥੇ ਬੈਠੇ ਹੋ ਤੇ ਖੜੇ ਹੋ, ਓਨੇ ਹੀ ਬਾਹਰ ਤੁਰੇ ਫਿਰਦੇ ਹੋ। ਤੁਹਾਨੂੰ ਬਈ ਸਲਾਮ ਹੈ, ਜਿਸ ਤਰੀਕੇ ਨਾਲ ਤੁਸੀਂ ਇਕੱਠੇ ਹੋਏ ਹੋ। ਸੱਚੇ ਪਾਤਸ਼ਾਹ ਤੁਹਾਨੂੰ ਆਈਂ ਰੱਖੇ, ਆਈਂ ਤਗੜੇ ਹੋ ਕੇ ਤੁਸੀਂ ਲੜਾਈ ਲੜੋ। ਅਸੀਂ ਪਿੱਛੇ ਹੋ ਕੇ ਤੁਹਾਡੇ ਮਗਰ ਖੜ ਕੇ ਜੋ ਤੁਸੀਂ ਹੁਕਮ ਦਿਓਗੇ ਅਸੀਂ ਸਿਰ ਮੱਥੇ ਪ੍ਰਵਾਨ ਕਰਾਂਗੇ। ਤੁਸੀਂ ਸਾਰੇ ਦਾਖੇ ਆਏ ਹੋ, ਤੁਹਾਡਾ ਇੱਥੇ ਆਉਣ ਤੇ ਬਹੁਤ ਬਹੁਤ ਜੀ ਆਇਆਂ ਔਰ ਹਮੇਸ਼ਾ ਤੁਹਾਡੀ ਸੇਵਾ ਵਿੱਚ ਹਾਜ਼ਰ ਰਿਹਾ ਔਰ ਹਮੇਸ਼ਾ ਤੁਹਾਡੀ ਸੇਵਾ ਵਿੱਚ ਹਾਜ਼ਰ ਰਹੂੰਗਾ। ਸਾਰੇ ਜਿਹੜੇ ਸਾਡੀ ਇੱਥੇ ਮੈਨੇਜਮੈਂਟ ਹੈ ਬਈ, ਤੁਹਾਨੂੰ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਵਧਾਈ ਹੈ। ਤੁਸੀਂ ਆਏ ਪੰਜਾਬ ਅੱਜ ਇਕੱਠਾ ਕਰਤਾ, ਮਾਲਾ 'ਚ ਪਰੋ ਤੇ ਮਾਲਾ 'ਚ। ਸ਼ਾਬਾਸ਼ ਵੀ ਤੁਹਾਡੇ, ਸਵਾਦ ਆ ਗਿਆ, ਸਵਾਦ ਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਦਾ ਧੰਨਵਾਦ ਕਰੂਗਾ ਸੋਨੀ ਬ੍ਰਹਮ।
ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਾਹਲਾ ਬੋਲਣਾ ਤਾਂ ਆਉਂਦਾ ਨਹੀਂ, ਪਰ ਮੈਂ ਤੁਹਾਡਾ ਸਾਰਿਆਂ ਦਾ, ਜਿੰਨੀ ਸੰਗਤ ਪਹੁੰਚੀ ਆ, ਤਹਿ ਦਿਲੋਂ ਧੰਨਵਾਦ ਹੀ ਕਰਦਾ ਜੀ। ਬੁਲਾਓ ਬੋਲੇ ਸੋ ਨਿਹਾਲ।
ਹੁਣ ਆਪਣੇ ਤੇ ਚੀਨਾ ਜੀ ਆਪਣੇ ਨਾਲ 2 ਮਿੰਟ ਸਿਰਫ ਚੀਨਾ ਜੀ ਲੈਣਗੇ, ਸੁਣਿਓ ਪਿਆਰ ਨਾਲ।
ਹਾਂਜੀ ਬਾਈ।